ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ 26, 27, 28 ਦਸੰਬਰ ਤੱਕ ਹੋਣ ਵਾਲੀ ਸ਼ਹੀਦੀ ਸਭਾ ਮੌਕੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਵਾਲੇ ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤ ਦੀ ਸੁਰੱਖਿਆ ਵਾਸਤੇ ਸੁਵਿਧਾ ਮੱਦੇਨਜ਼ਰ ਪੁਖਤਾ ਪ੍ਰਬੰਧ ਕੀਤੇ ਗਏ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ fatehgarh sahib ਵਿਖੇ ਸ਼ਹੀਦੀ ਸਭਾ ਸੰਬੰਧੀ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਏ.ਡੀ.ਜੀ.ਪੀ. ਜਸਕਰਨ ਸਿੰਘ ਨੇ ਕੀਤਾ। ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਦੱਸਿਆ ਕਿ ਸਭਾ ਦੌਰਾਨ ਸੜਕਾਂ ਤੇ ਜਾਮ ਵਰਗੀ ਸਥਿਤੀ ਤੋਂ ਬਚਣ ਲਈ ਕੁਝ ਸੜਕਾਂ ਨੂੰ ਵਨ ਵੇ ਕੀਤਾ ਗਿਆ ਹੈ। ਵੱਖ-ਵੱਖ ਥਾਵਾਂ ਤੇ 10 ਸਮਾਧਾਨ ਕੇਂਦਰ ਬਣਾਏ ਗਏ ਹਨ, ਜਿੱਥੇ ਲੋੜ ਪੈਣ ਤੇ ਸ਼ਰਧਾਲੂਆਂ ਨੂੰ ਪੁਲਿਸ ਸਹਾਇਤਾ, ਮੈਡੀਕਲ ਸਹਾਇਤਾ ਤੇ ਲੋੜੀਂਦੀ ਜਾਣਕਾਰੀ 24 ਘੰਟੇ ਮੁਹੱਈਆ ਕਰਵਾਈ ਜਾਏਗੀ।
ਹਰ ਸਾਲ ਦੀ ਤਰ੍ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਨੂੰ fatehgarh sahib 'ਚ ਮਨਾਇਆ ਜਾਂਦਾ ਹੈ। ਇਸ ਵਾਰ ਵੀ 26 ਤੋਂ ਲੈ ਕੇ 30 ਤੱਕ ਇਹ ਸਾਰਾ ਸਮਾਗਮ ਜਿਹੜਾ ਸ਼ਹੀਦੀ ਸਭਾ ਦਾ ਉਹ ਮਨਾਇਆ ਜਾ ਰਿਹਾ ਹੈ ਔਰ ਦੂਰ ਦੂਰ ਤੋਂ ਤੇ ਇਲਾਕਾ ਨਿਵਾਸੀ ਬਹੁਤ ਇੱਥੇ ਜਿਹੜੇ ਆਪਣੇ ਨਮ ਆਉਂਦੇ ਨੇ। ਉਹਨਾਂ ਦੀ ਸੁਵਿਧਾ ਵਾਸਤੇ, ਸਿਕਿਉਰਿਟੀ ਵਾਸਤੇ, ਉਹਨਾਂ ਦੇ ਸਾਰੇ ਦੇਖਣ ਵਾਸਤੇ ਅੱਜ ਅਸੀਂ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਸਾਰੇ ਆਫੀਸਰਸ ਦੇ ਨਾਲ ਮੀਟਿੰਗ ਕੀਤੀ ਹੈ। ਔਰ ਇਹ ਜਿਹੜਾ ਇੱਥੇ ਜਿਹੜਾ ਸਭਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਦਿਨ ਰਾਤ ਆਉਂਦੇ ਨੇ, ਉਹਨਾਂ ਦੀ ਫੈਸਿਲਿਟੇਸ਼ਨ ਵਾਸਤੇ ਅਸੀਂ ਬਹੁਤ ਸਾਰੇ ਕਦਮ ਚੁੱਕੇ ਆ, ਜਿਹਨਾਂ ਵਿੱਚੋਂ ਇੱਕ ਅਸੀਂ ਤਾਂ ਜਿਹੜੇ ਹੈ ਸ਼ਟਲ ਬੱਸ ਸਰਵਿਸ ਜਿਹੜੀ ਹੈ ਤੇ ਈ ਰਿਕਸ਼ਾ ਵਗੈਰਾ ਕੀਤੇ ਨੇ। ਉਹਦੇ ਵਾਸਤੇ ਇਹਨੂੰ ਅਸੀਂ ਚਾਰ ਜਿਹੜੇ ਰੂਟਸ ਕ੍ਰੀਏਟ ਕੀਤੇ ਨੇ ਤਾਂ ਕਿ ਜਿੱਥੋਂ ਵੀ ਜਿਹੜੇ ਸ਼ਰਧਾਲੂ ਆਉਣ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਜਿਹੜਾ ਪਹੁੰਚਾਇਆ ਜਾਵੇ ਔਰ ਇਹ ਫ੍ਰੀ ਸਰਵਿਸ ਹੋਏਗੀ ਔਰ ਦਿਨ ਰਾਤ ਚੱਲੇਗੀ। ਉਹਦੇ ਵਿੱਚ ਲਗਭਗ 75 ਦੇ ਨੇੜੇ ਤੇੜੇ ਬੱਸਿਸ ਨੇ ਔਰ 40 ਕੁ ਦੇ ਨੇੜੇ ਤੇੜੇ ਈ ਰਿਕਸ਼ਾਜ਼ ਨੇ ਔਰ ਉਹਦੇ ਵਾਸਤੇ ਸਾਡੇ ਜਿਹੜੇ ਸਾਰੇ ਪ੍ਰਬੰਧ ਪੂਰੇ ਹੋਏ ਹੋਏ ਨੇ। ਔਰ ਸਾਰੇ ਹੀ ਜਿਹੜੇ ਸਿਕਿਉਰਿਟੀ ਐਂਗਲ ਤੋਂ ਅਸੀਂ ਇਹ ਸਾਰੇ ਨਗਰ ਨੂੰ ਪੰਜ ਸੈਕਟਰਸ ਦੇ ਵਿੱਚ ਵੰਡ ਦਿੱਤਾ ਹੈਗਾ। ਪੰਜਾਂ ਸੈਕਟਰਸ ਦੇ ਵਿੱਚ ਟੋਟਲ ਜਿਹੜੀ ਹੈਗੀ ਹੈ ਉਹਨਾਂ ਦੀ ਸੁਵਿਧਾ ਵਾਸਤੇ ਜਿਹੜੀ ਹੈ ਪਾਰਕਿੰਗ ਬਣਾਈ ਗਈਆਂ ਨੇ, ਜਿੱਥੇ ਕਿ ਉਹ ਆਪਣੀਆਂ ਗੱਡੀਆਂ ਪਾਰਕ ਕਰ ਸਕਦੇ ਨੇ। ਉਹਦੇ ਨਾਲ ਨਾਲ ਹੀ ਕੋਈ ਲਗਭਗ 12 ਇਹੋ ਜਿਹੀ ਜਗ੍ਹਾ ਜਿੱਥੇ ਕਿ ਅਸੀਂ ਇਨਫੋਰਮੇਸ਼ਨ ਸਿਸਟਮ ਹੈ, ਕੋਈ ਮੈਡੀਕਲ ਏਡ ਹੈ ਜਾਂ ਕੋਈ ਵੀ ਨੀਡ ਬੇਸ ਜਿਹੜੀ ਹੈ, ਉਹ ਅਸੀਂ ਕੈਂਪ ਵਗੈਰਾ ਬਣਾਏ ਨੇ ਤਾਂ ਕਿ ਜੇ ਕੋਈ ਸ਼ਰਧਾਲੂ ਨੂੰ ਕਿਸੇ ਸਿਸਟਮ ਦੀ ਕੋਈ ਅਸਿਸਟੈਂਸ ਦੀ ਲੋੜ ਹੋਵੇ ਤੇ ਉਹ ਉੱਥੇ ਜਾ ਕੇ ਆਪਣਾ ਉਹ ਦੇਖ ਸਕਣ। ਔਰ ਸਾਰਾ ਟ੍ਰੈਫਿਕ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹਨੂੰ ਕਰਨ ਵਾਸਤੇ, ਟ੍ਰੈਫਿਕ ਨੂੰ ਮੈਨੇਜ ਕਰਨ ਵਾਸਤੇ ਅਸੀਂ ਇੱਕ ਵਨ ਵੇ ਰੂਟਸ ਕ੍ਰੀਏਟ ਕੀਤੇ ਤਾਂ ਕਿ ਜਿਹੜੀ ਉਹਦੀ ਕੰਜੈਸ਼ਨ ਨਾ ਹੋਵੇ ਔਰ ਉਹਨੂੰ ਅਸੀਂ ਬਿਲਕੁਲ ਪਬਲਿਸਾਈਜ਼ ਕਰਾਂਗੇ। ਐਤਕੀ ਅਸੀਂ ਇਹ ਇੱਕ ਜਿਹੜੀ ਬੁੱਕਲੈਟ ਵੀ ਬਣਾਈ ਹੈਗੀ ਹੈ, ਐਸਐਸਪੀ ਜਿਹੜੇ ਇੱਥੋਂ ਨੇ ਉਹਨਾਂ ਨੇ ਇਹਨੂੰ ਪਬਲਿਸ਼ ਵੀ ਕਰ ਰਹੇ ਹੈ, ਜਿਹਦੇ ਵਿੱਚ ਸਾਰੀ ਹੀ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਉਹ ਇਹਦੇ 'ਚ ਦਿੱਤੀ ਗਈ ਹੈ, ਤਾਂ ਕਿ ਜਿਹੜੇ ਸੈਕਟਰਸ ਦੇ ਵਿੱਚ ਪਤਾ ਹੋਵੇਗਾ ਕਿ ਕਿੱਥੇ ਕੀ ਚੀਜ਼ ਹੈਗੀ ਹੈ, ਕਿੱਥੇ ਕੀ ਫੈਸਿਲਿਟੇਸ਼ਨ ਹੈਗੀ ਹੈ ਔਰ ਕਿਹੜੀ ਸੁਵਿਧਾ ਵਾਸਤੇ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਉਪਲਬਧ ਹੈਗੀਆਂ ਨੇ। ਇਹਦੇ ਨਾਲ ਨਾਲ ਜਿਹੜੀਆਂ ਫਰੋਮ ਸਿਕਿਉਰਿਟੀ ਐਂਗਲ ਵਾਸਤੇ, ਤਾਂ ਕਿ ਸ਼ਰਧਾਲੂਆਂ ਨੂੰ ਜਿਹੜਾ ਹੈਗਾ ਕੋਈ ਦਿੱਕਤ ਨਾ, ਪਰੇਸ਼ਾਨ ਨਾ ਹੋਵੇ, ਲਗਭਗ 4000 ਜਿਹੜੇ ਆ ਸਾਡੇ ਪੁਲਿਸ ਕਰਮੀ ਔਰ ਜਿਹੜੇ ਆਫੀਸਰਸ ਜਿਹੜੇ ਨੇ, ਇਹਨਾਂ ਸਾਰੇ ਸੈਕਟਰਸ 'ਚ ਦਿਨ ਰਾਤ ਡਿਊਟੀ ਦੇਣਗੇ, ਤਾਂ ਕਿ ਜਿਹੜਾ ਸਾਡਾ ਸਭਾ ਹੈਗੀ ਆ ਉਹ ਬਗੈਰ ਕਿਸੇ ਵਿਘਨ ਤੋਂ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਉਹ ਜਿਹੜੀ ਹੈ ਸੰਪੰਨ ਹੋਵੇ।
ਤੇ ਸਰ, ਕਿੰਨੇ ਨੰਬਰ ਆਫ ਪੁਲਿਸ ਕਰਮੀ ਜਿਹੜੇ ਲਗਾਏ ਗਏ ਨੇ ਇੱਥੇ ਟੋਟਲ?
ਹਾਂ, ਦੇਖੋ, ਇਹਦੇ ਵਿੱਚ ਅਸੀਂ ਜਿਹੜੇ ਪੰਜ ਸੈਕਟਰ ਬਣਾਏ ਨੇ, ਉਹਦੇ ਵਿੱਚ ਅਸੀਂ 4000 ਜਿਹੜੇ ਆ ਪੁਲਿਸ ਕਰਮੀ ਜਿਹੜੇ ਆ ਉਹ ਲਗਾਏ ਨੇ। ਉਹਦੇ ਵਿੱਚ ਕੋਈ ਲਗਭਗ 40 ਦੇ ਵਿੱਚ ਆਫੀਸਰਸ ਨੇ, ਐਸਪੀ ਰੈਂਕ ਦੇ, ਡੀਐਸਪੀ ਰੈਂਕ ਦੇ ਇੰਸਪੈਕਟਰਸ ਨੇ, ਉਹ ਹਰ ਇੱਕ ਸੈਕਟਰ ਦੇ ਇੰਚਾਰਜ ਬਣਾਏ ਨੇ, ਉਹਨਾਂ ਦੇ ਕੈਂਪ ਕਮਾਂਡੈਂਟਸ ਵਗੈਰਾ ਬਣਾਏ ਨੇ। ਸੋ 4000 ਪਲੱਸ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਏਆਰਪੀਜ਼ ਨੇ, ਉਹ ਸਾਰੀਆਂ ਇੱਥੇ ਅਸੀਂ ਮੁਹੱਈਆ ਕਰਾ ਰਹੇ ਹਾਂ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਸ਼ਹੀਦੀ ਸਭਾ ਨੂੰ ਲੈ ਕੇ?
ਦੇਖੋ, ਇੱਦਾਂ ਹੈ ਕਿ ਅਸੀਂ ਇਹ ਬੁੱਕਲੇਟ ਦੇ ਵਿੱਚ ਸਾਰੀਆਂ ਚੀਜ਼ਾਂ ਦੱਸਤੀਆਂ। ਜੇ ਕੋਈ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ ਪੈ ਜਾਂਦੀ ਹੈ, ਉਹ ਹੈਗਾ, ਜਾਂ ਕੋਈ ਐਮਰਜੈਂਸੀ ਸਿਚੁਏਸ਼ਨ ਆ ਜਾਂਦੀ ਹੈ, ਉਹਦੇ ਵਾਸਤੇ ਹੈ। ਸੋ ਉਹ ਸਾਰੀਆਂ ਚੀਜ਼ਾਂ ਅਸੀਂ ਡਿਫਾਈਨ ਕਰਕੇ ਹੈਲਪ ਨੰਬਰਸ ਵੀ ਜਿਹੜੇ ਆ ਇਸ਼ੂ ਕੀਤੇ ਹੈਗੇ ਆ।
ਕੋਈ ਸੀਸੀਟੀਵੀ ਕੈਮਰੇ ਦਾ ਵੀ ਪ੍ਰਬੰਧ ਕੀਤਾ ਗਿਆ, ਸੀਸੀਟੀਵੀ ਕੈਮਰੇ?
ਤੇ ਜਿਹੜੇ ਪਬਲਿਕ
ਹਾਂਜੀ, ਇਹ ਅਸੀਂ ਸਿਕਿਉਰਿਟੀ ਐਂਗਲ ਤੋਂ ਸੀਸੀਟੀਵੀ ਕੈਮਰਾਜ਼ ਕੀਤੇ ਨੇ ਔਰ ਉਹਦੀ ਜਿਹੜੀ ਹੈ ਪਾਰਕਿੰਗ ਔਰ ਹੋਰ ਉਹਦੇ ਵਾਸਤੇ ਡਰੋਨ ਸਰਵੇਲੈਂਸ ਵੀ ਜਿਹੜੇ ਆ ਅਸੀਂ ਕਰ ਰਹੇ ਹਾਂ, ਤਾਂ ਕਿ ਸਾਨੂੰ ਸਾਡੇ ਕੈਂਪ ਦੇ ਵਿੱਚ ਪਤਾ ਲੱਗ ਜਾਵੇ, ਉੱਪਰੋਂ ਡਰੋਨ ਦੇ ਨਾਲ ਉਹਦੀ ਸਰਵੇਲੈਂਸ ਕੀਤੀ ਜਾਵੇ, ਤਾਂ ਕਿ ਜੇ ਕੋਈ ਕਿਤੇ ਕੋਈ ਕੰਜੈਸ਼ਨ ਹੈ ਜਾਂ ਕਿਤੇ ਕੋਈ ਇਸ਼ੂ ਹੈ ਤੇ ਉਹ ਅਸੀਂ ਏਰੀਅਲ ਵਿਊ ਦੇ ਨਾਲ ਉਹਨੂੰ ਸੋਲਵ ਕਰ ਸਕੀਏ।
ਤੇ ਜਿਹੜੇ ਸ਼ਰਧਾਲੂ ਉਰੇ ਆਉਣਗੇ, ਨਤਮਸਤਕ ਹੋਣ, ਉਹਨਾਂ ਲਈ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਸਭ ਨੂੰ ਪਤਾ ਹੀ ਹੈ ਕਿ ਇਹ ਜਿਹੜਾ ਸ਼ਹੀਦੀ ਦਿਹਾੜਾ ਬਹੁਤ ਹੀ ਜਿਹੜਾ ਇੰਪੋਰਟੈਂਟ ਹੈ, ਮਹੱਤਵਪੂਰਨ ਹੈ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਸਾਰਿਆਂ ਨੇ ਦਰਸ਼ਨ ਕਰਨੇ ਹੈ, ਮੱਥਾ ਟੇਕਣਾ ਹੈ ਔਰ ਬੜਾ ਸਹਿਜ ਸੁਭਾਅ ਦੇ ਨਾਲ ਕਰਨਾ। ਇਹ ਮੌਕਾ ਵੀ ਇਹੋ ਜਿਹਾ ਹੈਗਾ। ਅਸੀਂ ਸਾਰੇ ਆਫੀਸਰਸ ਨੂੰ ਵੀ ਇਹ ਕਿਹਾ ਕਿ ਬੜੇ ਨਿਮਰਤਾ ਦੇ ਨਾਲ, ਬੜੇ ਸਹਿਜ ਭਾਅ ਦੇ ਨਾਲ, ਔਰ ਇਹ ਸ਼ਹੀਦੀ ਦਿਹਾੜਾ ਹੈਗਾ, ਇਹਦੇ ਵਿੱਚ ਆਪਾਂ ਔਰ ਕਿਸੇ ਕਿਸਮ ਦੀ ਵੀ ਉਹਨਾਂ ਨੂੰ, ਸ਼ਰਧਾਲੂਆਂ ਨੂੰ ਕੋਈ ਵੀ ਸਮੱਸਿਆ ਨਹੀਂ ਆਏਗੀ। ਜਗ੍ਹਾ ਜਗ੍ਹਾ ਤੇ ਕੈਂਪਸ ਬਣਾਏ ਨੇ ਉਹਨਾਂ ਨੂੰ ਬਰੀਫ ਕਰਨ ਵਾਸਤੇ, ਉਹਨੂੰ ਏਡ ਕਰਨ ਵਾਸਤੇ ਹੈ। ਸੋ ਮੈਨੂੰ ਸਾਰਿਆਂ ਵਾਸਤੇ ਹੈ ਕਿ ਆਪਾਂ ਸ਼ਾਂਤੀ ਵੀ ਬਣਾਈ ਰੱਖਣੀ ਹੈ, ਸਹਿਜ ਸੁਭਾਅ ਵੀ ਰੱਖਣਾ ਹੈ ਔਰ ਤਾਂ ਕਿ ਜਿਹੜਾ ਸ਼ਹੀਦੀ ਪੁਰਬ ਹੈਗਾ ਜਾਂ ਜਿਹੜਾ ਸਾਡਾ ਸਭਾ, ਇਹ ਵਧੀਆ ਨਿਰਵਿਘਨ ਜਿਹੜੀ ਹੈ ਉਹ ਪੂਰੀ ਹੋਵੇ ਔਰ ਸ਼ਰਧਾਲੂਆਂ ਨੂੰ ਵੀ ਆਪਣਾ ਪੂਰੇ ਜਿਹੜਾ ਨਤਮਸਤਕ ਹੋਣ ਵਾਸਤੇ ਪੂਰਾ ਮੌਕਾ ਮਿਲੇ। Thank you.
ਜੀ, ਪਬਲਿਕ ਦੀ ਫੈਸਿਲਿਟੀ ਲਈ ਸ਼ਹੀਦੀ ਸਭਾ ਦੇ ਵਿੱਚ 10 ਅੱਡ ਅੱਡ ਥਾਵਾਂ ਤੇ ਸਮਾਧਾਨ ਕੇਂਦਰ ਜੀ ਖੋਲ੍ਹੇ ਗਏ ਨੇ। ਇਹਦੇ ਵਿੱਚ ਜਿਹੜੇ ਪੁਲਿਸ ਕੰਟਰੋਲ ਰੂਮ 112 ਤੇ ਤੁਸੀਂ ਡਾਇਰੈਕਟਲੀ ਕਾਲ ਕਰ ਸਕਦੇ ਹੋ। ਜੇ ਕੋਈ ਕੰਪਲੇਂਟ ਜਨਰੇਟ ਹੁੰਦੀ ਹੈ, ਉਹਨੂੰ ਸਮਾਧਾਨ ਕੇਂਦਰ ਤੇ ਉਹਦੇ ਨਾਲ ਉੱਥੇ ਹੀ ਪੁਆਇੰਟ ਤੇ ਉੱਥੇ ਮੌਕੇ ਤੇ ਡੀਲ ਕੀਤਾ ਜਾਏਗਾ। ਇਹ ਜਿਹੜੇ ਸਮਾਧਾਨ ਕੇਂਦਰ ਨੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਥੇ ਕਈ ਵਾਰੀ ਜਿਹੜਾ ਮੋਬਾਈਲ ਕਨੈਕਟੀਵਿਟੀ ਵੀਕ ਹੋ ਜਾਂਦੀ ਹੈ, ਤਾਂ ਇੱਥੇ ਵਾਇਰਲੈਸ ਕਨੈਕਟੀਵਿਟੀ ਵੀ ਹੈਗੀ ਹੈ ਅਤੇ ਇੱਥੇ ਹਾਈ ਸਪੀਡ ਇੰਟਰਨੈਟ ਹੈ ਜਿਹੜਾ ਉਹ ਵੀ ਅਵੇਲੇਬਲ ਹੈ। ਇਸ ਤਰੀਕੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਜੇ ਕਿਸੇ ਨੂੰ ਕੋਈ ਕੰਪਲੇਂਟ ਆਉਂਦੀ ਹੈ ਤਾਂ, ਕਿਉਂਕਿ ਉਹ ਆਪਣਾ ਮੋਬਾਈਲ ਯੂਜ਼ ਨਹੀਂ ਕਰ ਪਾਉਂਦੇ, ਇਹਦਾ ਲੌਜਿਕ ਇਹ ਸੀਗਾ। ਇਸ ਕਰਕੇ ਅਸੀਂ ਅੱਡ ਅੱਡ ਥਾਵਾਂ ਤੇ ਸਾਰਿਆਂ ਦੇ ਲਈ ਸਮਾਧਾਨ ਕੇਂਦਰ ਨੇ ਜਿਹੜੇ ਕਿ ਇੱਕ ਪੁਲਿਸ ਆਊਟਪੋਸਟ, ਜਿੱਦਾਂ ਕਿ ਏ.ਡੀ.ਜੀ.ਪੀ. ਸਾਹਿਬ ਨੇ ਦੱਸਿਆ, ਇੱਕ ਪੁਲਿਸ ਆਊਟਪੋਸਟ, ਇੱਕ ਮੈਡੀਕਲ ਹੈਲਪ ਡੈਸਕ ਅਤੇ ਇੱਕ ਇਨਫੋਰਮੇਸ਼ਨ ਸੈਂਟਰ, ਤਿੰਨੋਂ ਦੀ ਤਰ੍ਹਾਂ ਇਹ ਕੰਮ ਕਰਨਗੇ।